ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ARUN KURALI ਤੇ ਤੁਸੀਂ ਦੇਖ ਰਹੇ ਹੋ ਪੰਜਾਬ KHABARNAMA। ਜਦੋਂ ਵੀ ਗਰਮੀ ਦੇ ਵਿੱਚ ਬਰਸਾਤ ਆਉਣ ਵਾਲੀ ਹੁੰਦੀ ਹੈ ਤੇ ਲੋਕਾਂ ਦੇ ਚਿਹਰਿਆਂ ਦੇ ਵਿੱਚ ਖੁਸ਼ੀ ਆ ਜਾਂਦੀ ਹੈ ਕਿ ਭਾਈ ਹੁਣ ਬਰਸਾਤ ਆਵੇਗੀ ਤੇ ਸਾਡੇ ਵਿਹੜੇ 'ਚ ਠੰਡਕ ਪਹੁੰਚੇਗੀ ਅਤੇ ਪਾਣੀ ਦੇ ਨਾਲ, ਬਰਸਾਤ ਦੇ ਨਾਲ ਅਸੀਂ ਖੇਡਾਂਗੇ। ਪਰ ਕੁਰਾਲੀ ਵਾਲਿਆਂ ਦਾ ਮਾਹੌਲ ਹੀ ਕੁਛ ਵੱਖਰਾ ਹੈ। ਜਦੋਂ ਵੀ ਬੱਦਲ ਗਰਜਦੇ ਨੇ ਤਾਂ ਕੁਰਾਲੀ ਵਾਲੇ ਸਭ ਤੋਂ ਪਹਿਲਾਂ ਇਹ ਦੇਖਦੇ ਨੇ ਕਿ ਉਹਨਾਂ ਦਾ ਨੀਚੇ ਸਮਾਨ ਜ਼ਮੀਨ 'ਤੇ ਕਿਹੜਾ ਪਿਆ ਹੈ, ਕਿਉਂਕਿ ਸਾਡੀ ਨਗਰ ਕੌਂਸਲ ਦੇ ਕੰਮ ਬਹੁਤ ਬੋਲਦੇ ਨੇ। ਤਕਰੀਬਨ 60 ਕਰੋੜ ਤੋਂ ਵੱਧ ਇਸ ਵਾਰ ਦੀ ਕੌਂਸਲ ਨੇ ਸ਼ਹਿਰ ਵਿੱਚ ਖਰਚ ਦਿੱਤਾ, ਪਰ ਅੱਜ ਤੱਕ ਪਾਣੀ ਨਿਕਾਸੀ ਦਾ ਪ੍ਰਬੰਧ ਬਿਲਕੁਲ ਵੀ ਨਹੀਂ ਕੀਤਾ ਗਿਆ। ਪਿਛਲੇ ਕੁਝ ਦਿਨ ਪਹਿਲਾਂ ਕੁਰਾਲੀ ਨਗਰ ਕੌਂਸਲ ਦੇ ਈਓ ਦੇ ਨਾਲ councillor Bahadur Singh okay, councillor Nandipal Bansal, councillor Khushbir Happy ਅਤੇ ਭਾਵਨਾ ਸ਼ਰਮਾ ਦੇ ਪਤੀ ਨੇ ਵੀ ਮੁਲਾਕਾਤ ਕੀਤੀ ਸੀ ਅਤੇ ਇਸ ਤੋਂ ਇਲਾਵਾ ਹੋਰ ਵੀ ਆਮ ਆਦਮੀ ਪਾਰਟੀ ਦੇ ਆਗੂ, ਜਿਨ੍ਹਾਂ ਵਿੱਚ ਪ੍ਰਦੀਪ ਰੂੜਾ, ਹਰੀਸ਼ ਰਾਣਾ ਤੇ ਹੋਰ ਵੀ ਕਈ ਆਗੂ ਸਨ, ਜਿਨ੍ਹਾਂ ਨੇ ਨਗਰ ਕੌਂਸਲ ਦੇ ਈਓ ਦੇ ਨਾਲ ਗੱਲਬਾਤ ਕੀਤੀ ਸੀ ਤੇ ਕਿਹਾ ਸੀ ਕਿ ਭਾਈ ਆਉਣ ਵਾਲੇ ਦਿਨਾਂ ਦੇ ਵਿੱਚ ਬਰਸਾਤਾਂ ਪੈਣ ਵਾਲੀਆਂ, ਕੋਈ ਨਾ ਕੋਈ ਪੁਖਤਾ ਪ੍ਰਬੰਧ ਕਰ ਦੇਵੋ। ਪਰ ਪ੍ਰਬੰਧ ਰੱਬ ਆਸਰੇ ਹੈ, ਕਿਉਂਕਿ ਸੱਤਾ ਧਿਰ ਕਾਂਗਰਸ ਹੈ ਅਤੇ ਕਾਂਗਰਸ ਤੁਹਾਨੂੰ ਪਤਾ ਹੀ ਹੈ ਕਿ ਕਿੰਨਾ ਕੁ ਵਿਕਾਸ ਸ਼ਹਿਰ ਵਿੱਚ ਕਰਵਾ ਰਹੀ ਹੈ। ਕਮੈਂਟ ਕਰਕੇ ਪਹਿਲਾਂ ਤਾਂ ਤੁਸੀਂ ਇਹ ਦੱਸਿਓ ਕਿ ਕੁਰਾਲੀ ਦੀ ਕਾਂਗਰਸ ਦੀ ਕਮੇਟੀ ਨੇ ਕਿੰਨਾ ਕੁ ਵਿਕਾਸ ਸ਼ਹਿਰ ਦੇ ਵਿੱਚ ਕਰਵਾਇਆ। ਜਿਗਰਾ ਰੱਖਿਓ, ਸੱਚਾ ਕਮੈਂਟ ਲਿਖਿਓ ਜੇ ਦਮ ਹੈ। ਜੇ ਦਮ ਨਹੀਂ ਹੈ ਤਾਂ ਕੋਈ ਗੱਲ ਨਹੀਂ ਭਾਈ, ਜੋ ਦਿਲ ਦੇ ਵਿੱਚ ਆਉਂਦਾ ਉਹ ਵੀ ਲਿਖ ਦਿਓ। ਪਰ ਤੁਹਾਨੂੰ ਜੋ ਤਸਵੀਰਾਂ ਨਾਲ ਦੀ ਨਾਲ ਦਿਖਾ ਰਹੇ ਹਾਂ, ਉਹ ਚੰਡੀਗੜ੍ਹ ਰੋਡ ਦੀਆਂ ਹੈ, ਜਿੱਥੇ ਕਿ 15 ਮਿੰਟ ਬਰਸਾਤ ਹੋਣ ਤੋਂ ਬਾਅਦ ਡੇਢ ਡੇਢ ਫੁੱਟ ਪਾਣੀ ਖੜ੍ਹਾ ਹੋ ਜਾਂਦਾ ਹੈ। ਲੋਕ ਗਾਲਾਂ ਕੱਢਦੇ ਨੇ, ਲੋਕ ਗਾਲਾਂ ਕੱਢ ਕੇ ਮਜਬੂਰ ਹੋ ਜਾਂਦੇ ਨੇ ਕਿ ਆਖਰ ਇਹਨਾਂ ਸਿਆਸੀ ਆਗੂਆਂ ਤੋਂ ਹੱਡ ਕਿਵੇਂ ਛੁਡਾਏ ਜਾਣ। ਪਰ ਸਿਆਸੀ ਆਗੂ ਸਿਰਫ ਆਪਣੀਆਂ ਡੀਂਗਾਂ ਹੀ ਮਾਰਦੇ ਨੇ। ਇਸ ਵਕਤ ਸ਼ਾਇਦ ਉਹਨਾਂ ਵਿੱਚੋਂ ਕੁਛ ਪੈਗ ਵੀ ਲਾਉਂਦੇ ਹੋਣੇ ਅਤੇ ਨਜ਼ਾਰੇ ਨਾਲ ਮੇਰੀ ਵੀਡੀਓ ਵੀ ਸੁਣ ਰਹੇ ਹੋਣੇ। ਭਾਈ ਉਹਨਾਂ ਨੂੰ ਵੀ ਅਪੀਲ ਹੈ, ਜੇਕਰ ਤੁਹਾਡੇ ਹੱਥ 'ਚ ਕੁਛ ਨਹੀਂ ਹੈ, ਤੁਹਾਡੇ ਨੂੰ ਕੁਛ ਸਰਕਾਰ ਨਹੀਂ ਚਲਾਉਣੀ ਆ ਰਹੀ, ਤੁਹਾਨੂੰ ਕੌਂਸਲਰ ਬਣਾ ਕੇ ਕੋਈ ਫਾਇਦਾ ਨਹੀਂ ਹੈ, ਤੇ ਆਪਣਾ ਘਰ ਬੈਠੋ ਤੇ ਕਿਸੇ ਹੋਰ ਨੂੰ ਮੌਕਾ ਦਿਓ, ਕਿਉਂਕਿ ਜੇਕਰ ਕਿਸੇ ਤੋਂ ਕੋਈ ਗਲਤੀ ਹੋ ਗਈ ਤੇ ਉਸਦਾ ਹੁਣ ਹਰਜਾਨਾ ਪੂਰਾ ਸ਼ਹਿਰ ਭੁਗਤ ਰਿਹਾ ਹੈ। ਹਾਲਾਂਕਿ ਕੌਂਸਲਰ ਬਹਾਦਰ ਸਿੰਘ ਓਕੇ ਵੱਲੋਂ ਇਹ ਮੁੱਦਾ ਨਗਰ ਕੌਂਸਲ ਦੇ ਵਿੱਚ ਕਈ ਵਾਰ ਚੁੱਕਿਆ ਗਿਆ ਹੈ, ਕਿਉਂਕਿ ਇਹ ਵਾਰਡ ਦੇ ਵਿੱਚ ਉਹਨਾਂ ਦੀ ਸਲਤਨਤ ਕਾਫੀ ਹੈ, ਉਹਨਾਂ ਦਾ ਪਿਆਰ ਬਹੁਤ ਹੈ, ਉਹਨਾਂ ਦੇ ਨਾਲ ਲੋਕਾਂ ਦਾ ਰਾਬਤਾ ਬਹੁਤ ਹੈ। ਪਰ ਇੱਥੇ ਵੇਖਣ ਨੂੰ ਆ ਰਿਹਾ ਕਿ ਜਦੋਂ ਬਰਸਾਤ ਹੁੰਦੀ ਹੈ ਤੇ ਇੱਥੇ ਪਾਣੀ ਹੀ ਪਾਣੀ ਖੜ੍ਹਦਾ ਹੈ। ਅਤੇ ਜ਼ਰੂਰ ਪ੍ਰਸ਼ਾਸਨ ਨੂੰ ਅਪੀਲ ਹੈ ਕਿ ਆਉਣ ਵਾਲੇ 6 ਕੁ ਮਹੀਨੇ ਤੁਹਾਡੇ ਕੋਲ ਰਹਿ ਗਏ, ਜੇਕਰ ਤੁਸੀਂ ਇਸ ਪਾਣੀ ਨਿਕਾਸੀ ਦਾ ਕੋਈ ਪ੍ਰਬੰਧ ਕਰ ਸਕਦੇ ਹੋ ਤਾਂ ਕਰ ਦਿਓ, ਨਹੀਂ ਤਾਂ ਫਿਰ 6 ਮਹੀਨੇ ਬਾਅਦ ਇੱਥੇ ਝੋਨਾ ਤਾਂ ਹੁਣ ਲਾ ਹੀ ਦੇਣਾ, ਉਹ ਝੋਨਾ ਤੁਹਾਡਾ ਹੀ ਲੱਗਣਾ, ਕਿਉਂਕਿ ਕਈ ਨਗਰ ਕੌਂਸਲ ਦੇ ਅਜਿਹੇ ਕੌਂਸਲਰ ਨੇ ਜਿਨ੍ਹਾਂ ਨੇ ਅਗਲੀ ਵਾਰ ਚੋਣ ਲੜਨੀ ਹੀ ਨਹੀਂ, ਕਿਉਂਕਿ ਜੋ ਇਨਸਾਨ ਬੋਂਦਾ ਉਹੀ ਵੱਢਦਾ ਵੀ ਹੈ। ਤੇ ਹੁਣ ਇਹ ਲੋਕ ਜਿਨ੍ਹਾਂ ਨੇ ਇਹਨਾਂ ਲੋਕਾਂ ਨੂੰ ਸੱਤਾ ਦਿੱਤੀ ਸੀ ਜਾਂ ਵੋਟਾਂ ਪਾਈਆਂ ਸੀ, ਹੁਣ ਲੋਕ ਪਛਤਾ ਰਹੇ ਨੇ ਕਿ ਆਖਰ ਕਿੱਥੇ ਜਾਈਏ, ਕਿਉਂਕਿ 15-20 ਮਿੰਟ ਦੀ ਬਰਸਾਤ ਸ਼ਹਿਰ ਪੂਰਾ ਬਰਬਾਦ ਕਰ ਦਿੰਦੀ ਹੈ, ਲੋਕਾਂ ਦੇ ਕਾਰੋਬਾਰ ਦਾ ਨੁਕਸਾਨ ਹੁੰਦਾ ਹੈ, ਪਰ ਸੁਣਨ ਵਾਲਾ ਕੋਈ ਨਹੀਂ। ਕਿੱਥੇ ਜਾਈਏ ਕਿਸੇ ਨੂੰ ਨਹੀਂ ਪਤਾ। ਗਾਲਾਂ ਲੋਕ ਇਹਨਾਂ ਨੂੰ ਕੱਢਦੇ ਨੇ। ਤੇ ਅਪੀਲ ਇਹੀ ਹੈ ਕਿ ਜੇਕਰ ਕੋਈ ਪ੍ਰਬੰਧ ਨਹੀਂ ਹੁੰਦਾ ਤਾਂ ਭਾਈ ਆਰਾਮ ਨਾਲ ਆਪਣੇ ਘਰ ਬੈਠੋ ਅਤੇ ਕਿਸੇ ਹੋਰ ਨੂੰ ਮੌਕਾ ਦਿਓ। ਸਾਨੂੰ ਪਤਾ ਹੈ ਕਿ ਤੁਹਾਡੇ ਵਿੱਚ ਇਹ ਜਿਗਰਾ ਨਹੀਂ ਹੈ ਕਿ ਤੁਸੀਂ ਅਗਲੀ ਵਾਰ ਕੌਂਸਲ ਦੀ ਚੋਣ ਲੜਨੀ ਹੈ, ਕਿਉਂਕਿ ਤੁਹਾਡੀ ਬੋਲਤੀ ਲੋਕਾਂ ਨੇ ਬੰਦ ਕਰ ਦਿੱਤੀ ਹੈ। ਹੁਣ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਆਖਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ।